Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਦਾ ਪਹਿਲਾਂ ਹੀ ਬਹੁਤ ਰੰਗਾਂ ਡਿਜ਼ਾਈਨਾਂ 'ਚ ਆਇਆ ਸੀ ਮਾਲ, ਨਵੇਂ ਦੁਬਾਰੇ ਰੰਗ ਤੇ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ। A K tex ਮਿਲ ਦਾ ਕੱਪੜਾ ਜੀ, ਪੂਰਾ ਵਧੀਆ ਕੱਪੜਾ ਹੈ ਜੀ, ਹਨ ਸਾਰੇ ਇਹ। ਆ ਦੇਖੋ ਡਿਜ਼ਾਈਨਿੰਗ ਕਿੰਨੇ ਸ਼ਾਨਦਾਰ ਆ ਗਏ, ਨਵੇਂ ਦੁਬਾਰੇ ਡਿਜ਼ਾਈਨ ਆ ਗਏ ਜੀ। ਪਹਿਲਾਂ ਡਿਜ਼ਾਈਨ ਆਏ ਸੀਗੇ, ਪਹਿਲਾਂ ਖਤਮ ਹੋ ਗਏ ਸੀ ਵਿੱਚੋਂ ਡਿਜ਼ਾਈਨ ਕੁਛ, ਹੁਣ ਨਵੇਂ ਦੁਬਾਰੇ ਡਿਜ਼ਾਈਨ ਆ ਗਏ ਜੀ। ਪੂਰਾ ਹੰਢਣਸਾਰ A K tex ਮਿਲ ਦਾ ਕੱਪੜਾ ਜੀ ਇਹ। ਬਾਜ਼ਾਰ 'ਚ ਵਿਕੇ ਸਾਢੇ ਚਾਰ ਸੌ ਦਾ, ਵਿਕੇ ਪੰਜ ਸੌ ਦਾ, ਸਾਡਾ ਰੇਟ ਸਿਰਫ ਸਾਢੇ ਤਿੰਨ ਸੌ ਕਰਤਾ ਜੀ ਇਹ। ਸਾਢੇ ਤਿੰਨ ਸੌ ਰੁਪਏ ਦਾ ਸੂਟ, ਹਜ਼ਾਰ ਰੁਪਏ ਦੇ ਤਿੰਨ। ਸਪੈਸ਼ਲ ਆਫਰ ਹੈ ਜੀ, ਹਜ਼ਾਰ ਦੇ ਤਿੰਨ। ਜੇ ਇਕੱਠੇ ਕਈ ਵਾਰੀ ਲੈਣੇ ਆਪਾਂ ਨੇ ਤਿੰਨ ਸੂਟ ਤਾਂ ਹੋਰ ਵੀ ਤੁਹਾਡਾ ਫਾਇਦਾ ਹੈਗਾ ਜੀ, ਪੰਜਾਹ ਰੁਪਈਆਂ ਦਾ, ਹਜ਼ਾਰ ਦੇ ਮਿਲ ਜਾਣਗੇ ਤਿੰਨ ਸੂਟ ਜੀ। ਰੰਗ ਤੇ ਡਿਜ਼ਾਈਨ ਬਹੁਤ ਰੰਗਾਂ ਦੇ ਵਿੱਚ ਮਾਲ ਆਇਆ ਇਹਦੇ ਵਿੱਚ ਜੀ। ਕੱਪੜਾ ਹੰਢ ਸਾਰਾ ਹੀ ਪੂਰਾ ਰੇਸ਼ਮ ਵਰਗਾ ਕੱਪੜਾ ਜੀ, ਪੂਰਾ ਵਧੀਆ ਕੁਆਲਿਟੀ ਦਿੱਤੇ ਹੈ ਜੀ ਇਹ। ਪੂਰਾ ਫੈਂਸੀ ਕੁਆਲਿਟੀ ਦੇ ਉੱਤੇ ਗਰਮੀ ਦੇ ਪਾਉਣ ਵਾਲਾ ਕੱਪੜਾ ਜੀ, ਬਿਲਕੁਲ A K tex ਮਿਲਦਾ ਜੀ, ਬ੍ਰਾਂਡ ਦੇ ਮਿਲਦਾ ਕੱਪੜਾ ਜੀ, ਪੂਰਾ ਵਧੀਆ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਆ ਚੁੱਕਿਆ ਜੀ। ਤਿੰਨ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ A K tex ਦੇ, ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਜੀ ਇਹਦੇ ਵਿੱਚ। ਆ ਦੇਖੋ ਜੀ, ਹੋਰ ਡਿਜ਼ਾਈਨ ਦਿਖਾਈ ਜਾਂਦੇ ਆ ਤੁਹਾਨੂੰ, ਡਿਜ਼ਾਈਨ ਬਹੁਤ ਆਏ ਇਹਦੇ ਵਿੱਚ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਪੂਰਾ ਹੰਢਣਸਾਰ ਕੁਆਲਿਟੀ, ਪੂਰਾ ਵਧੀਆ ਮੁਲਾਇਮ ਰੇਸ਼ਮ ਵਰਗਾ ਕੱਪੜਾ ਜੀ, ਗਰਮੀ ਦੇ ਪਾਉਣ ਵਾਲਾ ਕੱਪੜਾ। ਸਿਰਫ ਸਾਢੇ ਤਿੰਨ ਸੌ ਦਾ ਸੂਟ ਕਰਤਾ ਜੀ ਇਹ। ਸਾਢੇ ਤਿੰਨ ਸੌ ਦਾ ਇੱਕ ਸੂਟ ਹੈ, ਹਜ਼ਾਰ ਦੇ ਤਿੰਨ, ਹਜ਼ਾਰ ਦੇ ਤਿੰਨ ਸੂਟ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ ਜੀ। ਦੇਖੋ ਰੰਗ ਤੇ ਡਿਜ਼ਾਈਨ ਦੇਖੀ ਚਲੋ, ਕਿੰਨੇ ਰੰਗ ਸੋਹਣੇ ਆਏ ਹੋਏ ਇਹਦੇ ਵਿੱਚ ਸਾਰੇ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਡਿਜ਼ਾਈਨਿੰਗ ਆ ਦੇਖੋ ਜੀ, ਬਰੀਕ ਡਿਜ਼ਾਈਨ ਵੀ ਆ ਗਿਆ ਇਹਦੇ ਵਿੱਚ। ਜੇ ਆਪਾਂ ਲੈਣਾ ਨਾ ਬਰੀਕ ਡਿਜ਼ਾਈਨਿੰਗ ਦੇ ਵਿੱਚ ਲੈਣਾ ਹੈਗਾ, ਬਰੀਕ ਡਿਜ਼ਾਈਨਿੰਗ ਵੀ ਆ ਗਿਆ ਜੀ। ਬਿਲਕੁਲ ਕੁਆਲਿਟੀ ਕੱਪੜੇ ਦੀ ਪੂਰੀ ਓਕੇ ਕੁਆਲਿਟੀ ਹੈ ਜੀ, ਪੂਰੀ ਵਧੀਆ ਹੰਢਣਸਾਰ ਕੱਪੜਾ ਗਰਮੀ ਦੇ ਪਾਉਣ ਵਾਲਾ। ਰੇਟ ਸਿਰਫ ਸਾਢੇ ਤਿੰਨ ਸੌ ਕਰਤਾ ਜੀ ਇਹ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਆਲ ਓਵਰ ਸੂਟ।
ਰੰਗ ਤੇ ਡਿਜ਼ਾਈਨਿੰਗ ਬਹੁਤ ਪਹੁੰਚ ਚੁੱਕਿਆ ਮਾਲ ਇਹਦੇ ਵਿੱਚ। ਹਜ਼ਾਰ ਦੇ ਤਿੰਨ ਕਰਤੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਆ ਦੇਖੋ, ਡਿਜ਼ਾਈਨ ਦਿਖਾ ਰਹੇ ਹਾਂ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਿਸੇ ਦੇ ਵੀ ਦੁਕਾਨਦਾਰੀ ਵਾਸਤੇ, ਵੇਚਣ ਵਾਸਤੇ ਇਕੱਠੇ ਸੂਟ ਲੈਣੇ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ। ਮਾਲ ਬਹੁਤ ਕੁਆਲਿਟੀ ਦੇ ਵਿੱਚ ਪਹੁੰਚ ਚੁੱਕਿਆ ਸਾਡੇ ਕੋਲੇ। ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ। ਗਰਮੀ ਵਾਲੀ ਕੁਆਲਿਟੀ, ਹਰ ਕਿਸਮ ਦੇ ਸੂਟ ਗਰਮੀ ਵਾਲੇ ਪਹੁੰਚ ਚੁੱਕੇ ਨੇਗੇ। ਬ੍ਰਾਂਡ ਦਾ ਕੱਪੜਾ ਜੀ, ਬਿਲਕੁਲ ਇੱਕ ਕਿਸਮ ਦਾ ਕੱਪੜਾ ਹੈਗਾ। ਪੂਰਾ ਹੰਢਣਸਾਰ ਰੇਸ਼ਮ ਵਰਗਾ ਕੁਆਲਿਟੀ ਕੱਪੜੇ ਦੀ। ਰੇਟ ਸਾਢੇ ਤਿੰਨ ਸੌ ਹੀ ਕਰਤਾ ਜੀ ਇਹਦਾ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸੂਟ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਦੇਖੋ ਕਿੰਨੇ ਡਿਜ਼ਾਈਨ ਸ਼ਾਨਦਾਰ ਆਏ ਹੋਏ ਨੇ ਸਾਰੇ ਦੇ ਵਿੱਚ। ਸਾਢੇ ਤਿੰਨ ਸੌ ਦੇ ਵਿੱਚ ਆਲ ਓਵਰ ਸੂਟ ਹੈ ਜੀ ਇਹ। ਹਜ਼ਾਰ ਦੇ ਤਿੰਨ, ਹਜ਼ਾਰ ਦੇ ਤਿੰਨ ਸੂਟ ਨੇਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਰੰਗ ਡਿਜ਼ਾਈਨ ਦੇਖੀ ਚੱਲੋ ਜੀ। ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਲੈ ਸਕਦੇ ਹੋ ਜੀ। ਸਾਮਾ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ, ਫਿਰ ਡਿਜ਼ਾਈਨ ਖਤਮ ਹੋ ਜਾਂਦੇ ਨੇ ਜੀ। ਸਾਮਾ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ ਜੀ। ਸੇਲ ਮੇਲਾ ਚੱਲ ਰਿਹਾ ਹੈਗਾ ਇਹ Bhraava Di Hatti ਦੇ ਉੱਤੇ, ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.